ਇਸ ਵੇਲੇ ਦੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਰਿਸ਼ਵਤ ਮਾਮਲਾ DIG ਹਰਚਰਨ ਸਿੰਘ ਭੁੱਲਰ ਦੇ ਨਾਲ ਜੁੜਿਆ ਹੋਇਆ। ਜੀ ਹਾਂ, ਕਿਹਾ ਜਾ ਰਿਹਾ ਸਕ੍ਰੈਪ ਡੀਲਰ ਤੋਂ 5 ਲੱਖ ਰੁਪਏ ਰਿਸ਼ਵਤ ਮਾਮਲੇ ਦੇ ਵਿੱਚ ਫੜੇ ਗਏ ਪੰਜਾਬ ਦੇ ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਨੂੰ ਪੰਜਾਬ ਸਰਕਾਰ ਨੇ ਹੁਣ ਸਸਪੈਂਡ ਕਰ ਦਿੱਤਾ ਹੈ। ਜੀ ਹਾਂ, ਭੁੱਲਰ ਦੇ ਇੱਕ ਦਰਜਨ ਬੈਂਕ ਖਾਤੇ ਸੀਬੀਆਈ ਨੇ ਫਰੀਜ਼ ਕਰਵਾ ਦਿੱਤੇ ਨੇ ਤਾਂ ਜੋ ਬੈਂਕ ਖਾਤਿਆਂ ਰਾਹੀਂ ਕੋਈ ਵੀ ਟ੍ਰਾਂਜੈਕਸ਼ਨ ਨਾ ਹੋ ਸਕੇ। ਸ਼ਨੀਵਾਰ ਨੂੰ ਸੀਬੀਆਈ ਦੀਆਂ ਟੀਮਾਂ ਨੇ DIG ਹਰਚਰਨ ਸਿੰਘ ਭੁੱਲਰ ਦੇ ਨਾਲ ਸੰਬੰਧਿਤ ਜਾਇਦਾਦ ਦੇ ਰਿਕਾਰਡ ਇਕੱਠੇ ਕਰਨ ਦੇ ਲਈ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦਾ ਦੌਰਾ ਕੀਤਾ। ਛਾਪੇਮਾਰੀ ਦੇ ਦੌਰਾਨ ਸੀਬੀਆਈ ਨੂੰ DIG ਭੁੱਲਰ ਦੇ ਨਾਲ ਸੰਬੰਧਿਤ ਕਈ ਬੇਨਾਮੀ ਜਾਇਦਾਦਾਂ ਮਿਲੀਆਂ ਹਨ। ਇਹਨਾਂ ਜਾਇਦਾਦਾਂ ਦਾ ਸੀਬੀਆਈ ਨੇ ਰਿਕਾਰਡ ਹਾਸਲ ਕੀਤਾ। ਸੀਬੀਆਈ ਨੇ ਬੈਂਕਾਂ ਨੂੰ ਪੱਤਰ ਲਿਖ ਕੇ ਲਾਕਰ ਵੀ ਸੀਲ ਕਰਵਾ ਦਿੱਤੇ ਤਾਂ ਜੋ ਕੋਈ ਵੀ ਲਾਕਰਾਂ ਅੰਦਰੋਂ ਸਾਮਾਨ ਬਾਹਰ ਨਾ ਕੱਢ ਸਕੇ। ਸੀਬੀਆਈ ਜਲਦੀ ਹੀ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਦੇ ਲਈ ਗਨਮੈਨ ਅਤੇ ਮੌਜੂਦ ਸਾਰੇ ਸਟਾਫ ਨੂੰ ਨੋਟਿਸ ਜਾਰੀ ਕਰੇਗੀ। ਭੁੱਲਰ ਨੇ ਕਰੋੜਾਂ ਰੁਪਏ ਦਾ ਕੈਸ਼ ਕਰੋਕਰੀ ਦੀ ਅਲਮਾਰੀ ਸਟੋਰ ਦੇ ਵਿੱਚ ਅਤੇ ਬਿਸਤਰੇ ਦੇ ਅੰਦਰ ਸੂਟਕੇਸ ਦੇ ਵਿੱਚ ਰੱਖਿਆ ਹੋਇਆ ਸੀ। ਇਸ ਤੋਂ ਇਲਾਵਾ ਸੋਨੇ ਦੇ ਗਹਿਣੇ ਰੱਖਣ ਦੇ ਲਈ ਇੱਕ ਵਿਸ਼ੇਸ਼ ਜਗ੍ਹਾ ਬਣਾਈ ਗਈ ਸੀ। 7 ਕਰੋੜ ਦੇ ਕਰੀਬ, 7.5 ਕਰੋੜ ਰੁਪਏ ਪੰਜ ਥਾਵਾਂ ਦੇ ਉੱਤੇ ਲੁਕਾਏ ਗਏ ਸੀ। ਕਰੋੜਾਂ ਰੁਪਏ ਦੇ ਨਾਲ ਭਰੇ ਬੈਗ ਦੇ ਅੰਦਰ ਉੱਪਰ ਕੱਪੜੇ ਸਨ ਅਤੇ ਹੇਠਾਂ 5-500 ਰੁਪਏ ਦੇ ਨੋਟਾਂ ਦੇ ਬੰਡਲ ਵੀ ਸੀ। ਸੀਬੀਆਈ ਜਾਂਚ ਤੋਂ ਪਤਾ ਲੱਗਦਾ ਹੈ ਭੁੱਲਰ ਨੂੰ ਹਰ ਮਹੀਨੇ ਕਈ ਲੱਖ ਰੁਪਏ ਮਿਲਦੇ ਸੀ। ਐਸਐਸਪੀ ਨੂੰ ਨਜ਼ਰਅੰਦਾਜ਼ ਕਰਕੇ ਭੁੱਲਰ ਖੁਦ ਹੀ ਆਪਣੇ ਵਿਚੋਲਿਆਂ ਰਾਹੀਂ ਹਰ ਮਹੀਨੇ ਭੁਗਤਾਨ ਲੈਂਦੇ ਸਨ। ਤਾਂ ਹੁਣ ਦੀ ਇਹ ਅਪਡੇਟ ਸਾਹਮਣੇ ਆ ਰਹੀ ਹੈ ਜੋ ਸਕ੍ਰੈਪ ਡੀਲਰ ਤੋਂ 5 ਲੱਖ ਰੁਪਏ ਰਿਸ਼ਵਤ ਮਾਮਲੇ ਦੇ ਵਿੱਚ ਫੜੇ ਗਏ ਇਸ DIG ਭੁੱਲਰ ਨੂੰ ਪੰਜਾਬ ਸਰਕਾਰ ਨੇ ਹੁਣ ਸਸਪੈਂਡ ਕਰ ਦਿੱਤਾ ਹੈ।